ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅਸੀਂ ਸਫ਼ਰ ਕਰ ਰਹੇ ਹਾਂ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾ ਰਹੇ ਹਾਂ। ਤੇ ਜਿਹੜੀ ਟਰੇਨ ਸਾਡੀ ਸੀ ਜੀ, ਉਹ ਮਿਸ ਹੋ ਗਈ ਸੀ। ਉਹ ਸੈਕਿੰਡ ਕਲਾਸ ਟਰੇਨ ਸੀ। ਤੇ ਹੁਣ ਜਿਹਦੇ ਤੇ ਚੜ੍ਹੇ ਆ ਜੀ, ਇਹਨੇ ਕੋਈ ਸਟੇਸ਼ਨ ਨਹੀਂ ਛੱਡਿਆ ਵੀ ਜਿੱਥੇ ਇਹ ਨਹੀਂ ਰੁਕ ਰਹੀ। ਕਿਤੇ ਅੱਧਾ ਘੰਟਾ, ਕਿਤੇ 20 ਮਿੰਟ, ਬਸ ਇੱਦਾਂ ਹੀ ਸਫ਼ਰ ਕੱਢਦੇ ਜਾ ਰਹੇ ਹਾਂ। ਸਾਨੂੰ ਇਹਨੇ ਸਮਝ ਲਓ ਵੀ 1 ਵਜੇ ਤੇ ਬਿਠਾ ਲਿਆ ਹੋਇਆ ਜੀ, 5 ਵੱਜ ਚੱਲੇ, ਹਜੇ ਜਲੰਧਰ ਤੱਕ ਸਫ਼ਰ ਕੱਢਿਆ, ਅੱਧਾ ਸਫ਼ਰ। ਬਾਕੀ ਅੰਮ੍ਰਿਤਸਰ ਸ਼ਹੀਦ ਐਕਸਪ੍ਰੈਸ 'ਚ ਅਸੀਂ ਪਲੇਟਫਾਰਮ ਨੰਬਰ 1 ਤੇ ਅਸੀਂ ਰੁਕੇ ਹੋਏ ਹਾਂ ਤੇ ਦੇਖਦੇ ਹਾਂ ਹੁਣ ਆਪਣੇ ਨਿਰਧਾਰਤ ਸਮੇਂ ਤੇ ਪਹੁੰਚਦੀ ਕਿ ਨਹੀਂ ਪਹੁੰਚਦੀ। ਵੈਸੇ ਟਾਈਮ ਤਾਂ ਇਹਨੇ 6:30 ਦਾ ਦਿੱਤਾ ਵਾ, ਅਜੇ 100 ਕਿਲੋਮੀਟਰ ਦੇ ਲਗਭਗ ਸਫ਼ਰ ਪਿਆ ਇਹਦਾ ਹੋਰ। ਹੁਣ ਦੇਖਦੇ ਹਾਂ ਵੀ ਕਿੰਨੇ ਕੁ ਟਾਈਮ 'ਚ ਸਾਨੂੰ ਉੱਥੇ ਲਾਉਂਦੀ ਆ। ਬਾਕੀ ਜਿਹੜੇ ਵੀ ਸਟੇਸ਼ਨ ਤੇ ਰੁਕਦੀ ਹੈ ਜੀ, ਤਕਰੀਬਨ ਤਕਰੀਬਨ ਅੱਧਾ ਘੰਟਾ ਤਾਂ ਇਹ ਲਾ ਕੇ ਤੁਰਦੀ ਆ। ਤੇ ਜਿਹੜੀ ਅਸੀਂ ਜਿਹਦੇ 'ਤੇ ਚੜ੍ਹਨਾ ਸੀ ਅਸੀਂ, ਉਹ ਟਰੇਨ ਮੈਂ ਕਹਿੰਦਾ ਜੀ ਮਸਾਂ ਹੀ 3 ਕੁ ਮਿੰਟ ਦਿੱਤੇ ਉਹਨੇ ਸਵਾਰੀਆਂ ਉਤਾਰਨ ਨੂੰ ਤੇ ਚੜ੍ਹਾਉਣ ਨੂੰ। ਉਹਦੇ 'ਚੋਂ ਤਾਂ ਵਿਚਾਰੇ ਅੱਧੇ ਉਤਰੇ ਹੀ ਨਹੀਂ, ਚੜ੍ਹਨਾ ਤਾਂ ਕਿਆ ਸੀ। ਤੇ ਹੁਣ ਬੈਠੇ ਬੈਠੇ ਵੀ ਅੱਕ ਜਾਂਦੇ ਆ ਇਹੋ ਜਿਹੇ ਸਫ਼ਰ 'ਚ, ਜਦ ਟਰੇਨ ਖੜ੍ਹੀ ਹੋ ਜਾਂਦੀ, ਖੜ੍ਹੀ ਹੋ ਜਾਂਦੀ, ਇੱਕ ਅੱਧਾ ਸਫ਼ਰ ਵੱਢ ਦੇਵੇ ਫਿਰ ਤਾਂ ਹੁੰਦਾ ਵੀ ਹਾਂ। ਜਿਹੜੀ ਉਹ ਸੀ ਉਹਨੇ 3 ਘੰਟੇ ਚਲਾਉਣਾ ਸੀ, ਇਹਨੇ ਮੈਨੂੰ ਲੱਗਦਾ ਜੀ 5.5 ਘੰਟੇ ਦਾ ਸਫ਼ਰ ਸੀ। ਉਹ ਸੈਕਿੰਡ ਕਲਾਸ ਟਰੇਨ ਸੀ ਤੇ ਇਹ ਉਹਦਾ ਪਤਾ ਹੀ ਨਹੀਂ ਕਿਹੜੀ ਹੈ, ਇਹ ਇਸ ਹਿਸਾਬ ਨਾਲ ਚੱਲ ਰਹੀ ਹੈ ਵੀ ਦੁਖੀ ਕਰਤਾ ਇਹਨੇ, ਸਫ਼ਰ ਨਹੀਂ ਨਿਬੇੜ ਰਹੇ। ਚਲੋ ਪਹੁੰਚਾਂਗੇ ਸ੍ਰੀ ਗੁਰੂ ਰਾਮਦਾਸ ਦੀ ਨਗਰੀ 'ਚ, ਮਹਾਰਾਜ ਕਰੂੰਗੇ ਕਿਰਪਾ। ਘੜੀ ਕੁ ਬਾਅਦ T to to, T to to, ਬਸ ਆਹੀ ਕੁਛ ਹੋਈ ਜਾਂਦਾ। ਟੀ ਟੂ ਟੂ, ਆਪ ਅਭੀ ਯਾਤਰਾ ਕਰ ਰਹੇ ਹੈਂ। ਠੀਕ ਹੈ ਜੀ, ਮਿਲਦਾ ਫਿਰ ਤੁਹਾਨੂੰ। ਪਹੁੰਚ ਗਏ ਜੀ ਅਸੀਂ ਬਿਆਸ ਕੋਲ ਤੇ ਸੂਰਜ ਦੇਵਤਾ ਵੀ ਭੱਜ ਗਿਆ। ਸਵੇਰ ਦੀ ਅਸੀਂ ਕੋਟੀਆਂ ਨੂੰ ਕਰਿਆ ਵਾ ਅਲਵਿਦਾ।
ਆਹ ਦਰਿਆ ਨੇ ਜੀ ਕੋਹਰਾਮ ਮਚਾਇਆ ਵਾ ਸੀ। ਸ਼ਾਂਤੀ, ਸ਼ਾਂਤੀ, ਸ਼ਾਂਤੀ। ਜਾਂਦੀ ਹੈ ਜੀ ਹੁਣ ਫਾਹੇ ਵੱਢਦੀ, ਪਰ ਹੈ ਖਾਲੀ ਓ ਆ। ਹੁਣ ਸਵਾਰੀਆਂ ਵਿੱਚ ਬਹੁਤ ਘੱਟ ਹੈ। ਹੁਣ ਇਹ ਬਿਆਸ ਮਾਰੂਗੀ ਜੀ ਬ੍ਰੇਕ ਤੇ ਉਹ ਨਾਲੇ ਆ ਗਿਆ ਜੀ ਉਧਰਲੀ ਸਾਈਡ ਮੇਨ ਹਾਈਵੇ ਜਿਹੜਾ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ, ਨਾਲ ਦੀ ਨਾਲੇ ਆ ਉਹ। ਵਾਹਿਗੁਰੂ ਸਤਿਨਾਮ। ਉਹ ਸਾਹਮਣੇ ਆ ਗਿਆ ਜੀ ਗੁਰੂ ਘਰ ਕੋਈ। ਬਾਹਰ ਉਤਰਨੇ ਵਾਲਾ ਹੀ ਜ਼ਿਆਦਾ ਹੈ ਜੀ ਮੈਨੂੰ ਲੱਗਦਾ, ਚੜ੍ਹਨੇ ਵਾਲੇ ਘੱਟੇ ਆ। ਬਸ ਹੁਣ ਤਾਂ ਸਾਰੇ ਆਪਣੇ ਆਪਣੇ ਘਰਾਂ ਨੂੰ ਵਾਪਸ ਲੱਗ ਜਾਣ। ਤੇ ਚਲੋ ਅਸੀਂ ਵੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਗਰੀ 'ਚ ਚੱਲੇ ਆ, ਉਹ ਵੀ ਸਾਡਾ ਘਰੇ ਹੈ। ਜਿਹੜਾ ਆਨੰਦ ਉੱਥੇ ਪਹੁੰਚ ਕੇ ਆਉਣਾ ਜੀ, ਉਹ ਕਿਤੇ ਵੀ ਨਹੀਂ ਹੈਗਾ। ਬਿਆਸ ਜੰਕਸ਼ਨ। ਸਤਿਨਾਮ ਵਾਹਿਗੁਰੂ। ਮਾਰ ਲਾ ਭਾਈ ਬ੍ਰੇਕ। ਆਓ ਜੀ, ਆਓ, ਆਓ ਜੀ, ਆਓ, ਆਓ ਜੀ ਆਇਆਂ ਨੂੰ। ਆਓ ਜੀ, ਜੀ ਆਇਆਂ ਨੂੰ। ਆਓ ਜੀ, ਜੀ ਆਇਆਂ ਨੂੰ। ਹਨੇਰਾ ਜਿਹਾ ਹੋ। ਤੇ ਮਾਰੀ ਫੈਮਿਲੀ ਕਿੱਥੇ ਕੁ ਬੈਠੀ ਆ? ਖੜਦੀ ਸਾਰੇ ਹੌਰਨ ਮਾਰਤਾ। ਸੁਰਿੰਦਰ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਚਾਹ ਦਾ ਕੱਪ ਕਿੱਥੇ ਤੇ ਲਿਆ ਤੁਹਾਰੇ? ਹੈ ਹੀ ਨਹੀਂ। ਇੰਨਾ ਟਾਈਮ ਨਹੀਂ ਰੁਕਣੀ ਟਰੇਨ ਉਰੇ। ਟਿਕਟਾਂ ਲਿਆਓ, ਟਿਕਟਾਂ।
ਉਹ ਪਾਈ ਯਾਰ ਉਸਤਾਦ, ਦੋ ਕੱਪ ਚਾਹ ਦੇ ਪਾ ਦੀ ਫਟਾਫਟ। ਕਿੰਨੇ ਪੈਸੇ? ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ। ਆ ਲਓ ਜੀ, 20 ਰੁਪਏ ਪਿਆ। ਅਲਾ ਫੜੀ ਸੁਰਿੰਦਰ, ਪੀਓ ਚਾਹ। ਉਹ ਹੁਣ ਕਰੀਮ ਵਾਲੇ ਬਿਸਕੁਟ ਤੇਰੇ ਕੋਲ ਜਿਹੜੇ ਲੈ ਕੇ ਆਓ, ਕੰਮ ਨਹੀਂ ਆਉਣੇ।
इसका नाम कुरकुरा है।
ਔਰੰਜ ਕਰੀਮ ਵਾਲੇ ਉਹਨੂੰ ਕਹਤਾ ਹੈ ਨਹੀਂ ਹੈ ਉਹ ਪਰੇ ਟ੍ਰੇਨ ਤੁਰਦੀ, ਮੈਨੂੰ ਐ ਲੱਗਦਾ ਮੈਂ ਕਿਤੇ ਇਹ ਤੁਰ ਪਈ। ਜਿਹੜੇ ਬਿਸਕੁਟ ਇਹਨੇ ਲੈ ਕੇ ਆਉਂਦੇ ਹੋ।
ਖੋਲ ਲੈਣੇ ਆ।
ਉਸਤਾਦ ਜੀ, ਔਰੰਜ ਕਰੀਮ ਵਾਲੇ ਬਿਸਕੁਟ ਹੈਗੇ? ਦਿਓ।
ਬਿਸਕੁਟ ਨੂੰ ਕੁਰਕੁਰਾ ਲੱਗਾ।
ਤੇਰੇ ਔਰੰਜ ਵਾਲੇ ਬਿਸਕੁਟ ਗਏ ਆ। ਟ੍ਰੇਨ ਖਾਲੀ ਭੱਜਦੀ ਬਹੁਤ ਆ, ਇਹਨੇ ਤਾਂ ਇੱਕੋ ਲੱਤ ਸਪੀਡ ਫੜ ਲਈ।
ਆਹ ਕਿਆ ਹੈ?
ਆ ਕਿਆ ਚਾਹ? ਚਾਹ ਹੈ, ਹੋਰ ਕਿਆ?
ਉਹ ਤਾਂ ਕਹਿੰਦੀ ਕੁਛ ਹੋ ਰਿਹਾ, ਨਾ ਚਾਹ ਹੈ ਨਾ ਕੌਫੀ ਹੈ।
ਇੱਥੇ ਤਾਂ ਇਹ ਜਿਹਾ ਮਿਲਣੀ, ਉਹ ਤੁਹਾਨੂੰ ਕੋਈ ਬੱਕਰੀਆਂ ਬੰਨੀਆਂ ਵੀ ਇਹਨਾਂ ਨੇ ਜਿਹੜਾ ਚੋਕੇ ਦੇਣਾ।
ਜਮਾ ਹੀ
ਹਾਂ,
ਦੋ
ਖਾਂਦੇ ਪੀਂਦੇ ਲੱਤਾਂ ਮਾਰਦੇ, ਮੈਂ ਜਵਾਬ ਦੇ ਦਿੰਦਾ ਫੇਰ ਵੀ ਮੈਂ ਨਹੀਂ ਦੌਣ ਲੈ ਕੇ ਆਉਣੀ। ਹੁਣ 40 ਰੁਪਏ ਲਾਇਆ, ਹੁਣ ਉਹਨੂੰ ਪੀਓ, ਇੰਜੋਏ ਕਰੋ, ਚਾਹ ਸਮਝ ਕੇ ਪੀਓ ਇਹਨੂੰ ਵੀ ਚਾਹ ਇਹ। ਹਾਂਜੀ, ਸੁਰਿੰਦਰ ਨੇ ਪਹਿਲੀ ਭਾਨੀ ਮਾਰਤੀ, ਤੈਂ ਕਿਆ ਪੀਣੀ ਆ? ਤੂੰ ਤਾਂ ਚੰਗੀ ਭਲੀ ਚਾਹ ਨਹੀਂ ਪੀਂਦੀ।
ਪਾਣੀ ਮਾਰ। ਦੇਖੋ ਬਾਜੀ ਰੰਗ ਤਾਂ ਦੇਖੋ ਤੁਸੀਂ।
ਇਹ ਕੁੜੀ ਐ, ਇਹਦੇ ਚ ਕਿਹੜਾ ਦੁੱਧ? ਤੈਨੂੰ ਹੁਣ ਸੁੱਕੇ ਦੁੱਧ ਦੀ ਚਾਹ ਬਣਾਈ ਵੀ ਹੈ ਉਹਨਾਂ ਨੇ। ਇੱਥੇ ਕਿਆ ਬੂਰੀਆਂ ਬੰਨੀਆਂ ਵੀ ਇਹਨਾਂ ਨੇ? ਇਹਦਾ ਇੱਕ ਨਾਂ ਕਰਿਆ ਹੋਇਆ ਇਹਨਾਂ ਨੇ ਵੀ। ਹਾਂ, ਇਹਨਾਂ ਨੇ ਨੀਂਦ ਕੱਢੀ ਆ ਜੀ ਐਨ ਪੂਰੀ ਆਪਣੀ ਤਸੱਲੀ ਨਾਲ।
ਮੈਂ ਤਾਂ ਸੌਂ ਗਈ।
ਮੋਈ ਕਹਿੰਦਾ ਇੱਧਰ ਹੈ, ਇਹਨੇ ਵੀ ਨੀਂਦ ਕੱਢ ਲਈ ਆਪਣੀ।
ਗੱਡੀ
ਕੱਢੀ ਤਾਂ ਸੌ ਤਾਂ ਲਈਆਂ।
ਆ ਸੌਂਦੀ ਆ।
ਆਓ ਆ ਨੀਂਦ ਕੱਢਣਾ ਸੀ ਜਿਹਨੇ ਕੱਢਣੀ ਨੀਂਦ। ਆ ਕੋਈ ਦੁਨੀਆਦਾਰੀ ਦੀ ਖਬਰ ਪਈ ਆ ਆਰਾਮ ਨਾਲ ਹੈ ਨਾ।
ਇਹਨੂੰ ਕੋਈ ਨਹੀਂ ਪਤਾ ਮੇਰੇ ਨਾਲ ਕੋਈ ਹੈਗਾ ਕੋਈ ਗਿਆ ਆਪਣੇ ਦਾਰੂ ਕੱਢਣਾ।
ਨੀਂਦ ਦਾ ਫਿਰ ਨੀਂਦ ਦਾ ਤਾਂ ਆਹੀ ਕੁਛ ਹੁੰਦਾ ਫਿਰ। ਜਿਹੜੀ ਨੀਂਦ ਆ ਉਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਹੈਗਾ। ਚੱਲ ਇੰਨੀ ਬਹੁਤਾ ਟਿਕੀ ਵੀ ਆ, ਨਹੀਂ ਤਾਂ ਫੋਨ ਦੇ ਦੇ, ਆਹ ਦੇ ਦੇ, ਆਹ ਦੇ ਦੇ। ਆਹ ਬੈਗ ਨੂੰ ਇਹਨੂੰ ਲੱਭੀ ਜਾਂਦੀ ਆ ਭਰਿਆ ਪਿਆ ਸਮਾਨ ਨਾਲ।
ਤੁਸੀਂ ਪੀਣੀ ਆ?
ਮੈਂ ਨਹੀਂ ਪੀਣੀ, ਨਾ ਨਾ ਨਾ, ਡੋਲ ਦੇ ਮੇਰੇ ਕਹਿੰਦੇ ਤਾਂ ਵਧਾ ਦੇ।
ਕਹੀ ਜੀ ਹੈ ਦੀ ਦੀ ਗੋਰ ਖੜੋਲੀ ਦਾ।
ਬਸ ਸਰ ਗਿਆ। ਹੁਣ ਮੇਰੇ ਤੇ ਮੰਗ ਲਈ ਚਾਹ, ਤੈਨੂੰ ਮੈਂ ਦਊਂਗਾ ਦੁੱਧ 'ਚ ਪੱਤੇ ਪਾ ਕੇ।
ਇੱਕ ਉੱਥੇ ਅੰਮ੍ਰਿਤਸਰ ਦਿੰਦਾ ਚਾਹ ਤਾਂ ਪੀਤੀ ਦੀ ਨਾ, ਯਾਦ ਯਾਦ ਆਪਾਂ ਇੱਕ ਵਾਰ ਪੀਤੀ ਸੀ ਸਵੇਰੇ ਸਵੇਰੇ।
ਇੱਕੇ ਦਿੰਦਾ ਬਸ।
ਡੋਲਣੀ ਨਹੀਂ ਚਾਹੀਦੀ, ਇਹ ਮੂਰਖ ਹੁੰਦਾ ਜਾਂ ਜਿਹੀ ਜੀ ਮਰਜ਼ੀ ਪੀਣੀ ਚਾਹੀਦੀ।
ਹੁਣ ਦੂਜੇ ਪਾਸੇ ਨੂੰ ਹੋ ਗਈ।
ਹਾਂ, ਆ ਦੇਖਿਆ ਹੁਣ।
ਮੈਂ ਪੀਤੀ ਹੈ, ਮੈਂ ਪੀ ਹੈ।
ਹਾਏ ਦੇਖੀ ਕਿ ਕਿੰਨੀ ਖਰਾਬ ਆ, ਬਦਲ ਗਈ।
ਭਾਜੀ, ਮੈਂ ਪੀਤੀ ਤਾਂ ਹੈ, ਡੋਲੀ ਤਾਂ ਨਹੀਂ।
ਮੈਂ ਨਹੀਂ ਦੇਖਿਆ ਬਾਈ ਡੋਲੀ ਕੇ ਪੀਤੀ।
ਉਹ ਹੁਣ ਗਲਾਸ ਦੇ ਰਿਹਾ। ਮੈਂ ਪੀਤੀ ਹੈ ਪਰ ਡੋਲੀ ਨਹੀਂ ਹੈ।
ਓਏ ਪਤਾ ਨਹੀਂ ਕਿਹੜਾ ਦੁੱਧ ਦੱਧ ਪਾਉਂਦੇ ਉਹਦੇ ਚ, ਕਿਆ ਪਾਉਂਦੇ ਕਿਆ ਨਹੀਂ, ਕੁਛ ਨਹੀਂ ਪਤਾ
ਖਬਰਾਂ ਕਰ।
ਭੈਣੇ, ਮੈਂ ਤਾਂ ਬਿਮਾਰ ਹੋ ਕੇ ਹਟੇ, 4 ਦਿਨ ਨਹੀਂ ਹੋਏ ਉੱਠੀ ਨੂੰ।
ਕਾਹਦਾ ਦੁੱਧ ਆ। ਚੱਲ ਬਾਬਾ ਸਾਡੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਹੁਣ ਸਾਰਿਆਂ ਨੂੰ ਰਾਜੀ ਕਰ ਦੇਣਗੇ। ਹਲੇ ਹੈ ਕੁਛ ਪਤਾ ਦੁਨੀਆਦਾਰੀ ਦਾ, ਹੈ ਕੋਈ ਦੁਨੀਆਦਾਰੀ ਦੀ ਖਬਰ?
ਥੋੜਾ ਜਿਹਾ ਸਫ਼ਰ ਰਹਿ ਗਿਆ।
ਥੋੜੀ ਖਬਰ ਹੈਗਾ ਹੁਣ।
ਰਾਤ ਨੂੰ ਸਾਰਿਆਂ ਨੂੰ ਫਿਕਰ ਲਾਊਗੀ ਦੁਨੀਆਦਾਰੀ ਦੀ ਤਾਂ ਰਾਤ ਨੂੰ ਜਾਂ ਸੌਣਾ ਨੀ।
ਹਾਂ, ਜਦ ਲਾਈਟਾਂ ਬੰਦ ਹੋ ਗਈਆਂ ਕਮਰੇ ਦੀਆਂ, ਫਿਰ ਤਾਂ ਆਪੇ ਸੌਂ ਜਾਣਾ ਨੇ।
ਉਹ ਦੇਖੋ ਭਾਜੀ, ਛੋਟਾ ਜਿਹਾ ਬੱਚਾ ਉੱਪਰ,
ਉਹ ਵੀ ਆਨੰਦ ਲੈ ਰਿਹਾ, ਉਹ ਵੀ ਆਨੰਦ ਲੈ ਰਿਹਾ ਜਰਨੀ ਦਾ।
ਉਹ ਆਪਣੀ ਮਸਤੀ 'ਚ।
ਚਲੋ ਮਿਲਦੇ ਜੀ ਤੁਹਾਨੂੰ ਗਾਂਹ ਚੱਲ ਕੇ। ਆ ਲੈ ਫੜ, ਖਾਓ ਕਰੀਮ ਵਾਲੇ ਬਿਸਕੁਟ ਤੁਸੀਂ ਤਾਂ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਨਾਲ ਫਾਈਨਲ ਅਸੀਂ ਪਹੁੰਚ ਗਏ ਜੀ ਅੰਮ੍ਰਿਤਸਰ। ਅੰਮ੍ਰਿਤਸਰ ਆ ਫੜੀ, ਦੇਖ ਕੇ ਇਹਨੂੰ ਫੜੀ ਸੰਦੀਪ, ਥੋੜੀ ਜਿਹੀ ਪਲੇਟਫਾਰਮ ਦੇ ਪਿੱਛੇ ਖੜੀ ਹੈ ਨਾ। ਆ ਬੱਲੇ, ਸਤਨਾਮ ਵਾਹਿਗੁਰੂ। ਆ ਪੌੜੀਆਂ ਇੱਥੇ ਤਾਂ ਚੜ੍ਹ ਜਾ ਉੱਪਰ ਨੂੰ ਬਸ।
ਇੱਕ ਬੈਗ ਤੁਸੀਂ ਫੜ ਲਓ ਤਾਂ।
ਜਾਂ ਫੜਾ ਦਿਆ ਮੈਨੂੰ ਇੱਕ ਹਲਕਾ ਜਿਹਾ ਫੜਾ ਦੇ ਲਿਆ। ਬਾਹਰ ਥੋੜਾ ਜਿਹਾ ਜੇਬ ਕਤਰਿਆਂ ਤੋਂ ਸਾਵਧਾਨ, ਧਿਆਨ ਨਾਲ, ਧੱਕਾ ਮੁੱਕੀ ਚ ਨਾ ਵੜਿਓ। ਸਤਨਾਮ। ਹਾਂਜੀ, ਇਹ ਨਹੀਂ ਜੀ ਹੁਣ ਮੈਨੂੰ ਪਤਾ ਗੋਲ ਵਾਲਾ ਕਿਹੜੇ ਵਾਲਾ ਜੀ ਇਹ। ਇੱਥੇ ਤਾਂ ਪਤਾ ਨਹੀਂ ਕਿੰਨੀਆਂ ਕੁ ਟ੍ਰੇਨਾਂ ਰੁਕੀਆਂ ਹੋਈਆਂ ਜੀ, ਕਿੰਨੀਆਂ ਕੁ ਆ ਕੇ ਰੁਕ ਗਈਆਂ, ਕਿੰਨੀਆਂ ਕੁ ਚੱਲਣੀਆਂ। ਬਸ ਅਨਾਉਂਸਮੈਂਟ ਨਾਲ ਦੀ ਨਾਲ ਚੱਲੀ ਜਾਂਦੇ, ਇੰਨੇ ਪਲੇਟਫਾਰਮ ਤੇ ਇੱਧਰ ਨੂੰ ਜਾਣਾ, ਇੰਨੇ ਪਲੇਟਫਾਰਮ ਨੰਬਰ ਪਰ ਤੇ ਉੱਧਰ ਨੂੰ ਜਾਣਾ। ਬਸ ਇਹੀ ਹਾਂ, ਥੋੜਾ ਜਿਹਾ ਦਿਮਾਗ ਲਾਉਣ ਦੀ ਲੋੜ ਆ, ਗੱਲ ਕੁਛ ਵੀ ਨਹੀਂ। ਫਿਰ ਵੀ ਚਲੋ ਨਰਵਸ ਤਾਂ ਹੋ ਜਾਂਦਾ, ਜਿਨ੍ਹਾਂ ਨੇ ਟ੍ਰੇਨ ਦਾ ਸਫ਼ਰ ਨਹੀਂ ਕਰਿਆ ਕਦੇ, ਉਹ ਨਰਵਸ ਹੋ ਜਾਂਦਾ। ਉਹ ਲਾ ਇੱਧਰ ਨੂੰ ਆ ਜਾਣਾ ਤਾਂ ਇਹਨੇ ਨਹੀਂ ਗਾ ਤੇ ਚਲੋ ਉਹਦਾ ਉਧਰ ਨੂੰ ਡਰਦੀ ਮਾਰੀ ਉਧਰ ਨੂੰ ਉਤਰ ਗਈ ਉਹ। ਚੱਲ ਹੁਣ ਹਾਂ ਬਸ ਉਰੇ ਖੜ ਜਾਓ, ਵੈਰੀ ਗੁੱਡ, ਇੱਥੇ ਹੀ ਰੱਖਣ ਦੇ ਸਟੈਪ। ਓਹੋ ਹਨੇਰਾ ਹੋ ਗਿਆ ਜੀ ਪੂਰਾ, ਹੈ ਨਾ? ਕਿੱਥੇ ਗਾ? ਆ ਜਾਓ ਆ ਜਾਓ, ਲੇਟ ਹੋ ਗਏ ਤੁਸੀਂ।
ਬੱਸ ਖੜੀ ਹੋਣੀ ਆ। ਵਾਹਿਗੁਰੂ ਸਤਿਨਾਮ। ਹਨੇਰਾ ਹੋ ਗਿਆ ਜੀ ਪੂਰਾ ਹੈ ਨਾ। ਤੇ ਹੁਣ ਆਟੋ ਵਾਲੇ ਕਹਿੰਦੇ ਸਾਡੇ ਕੋਲ ਬੈਠੋ। ਪਹਿਲਾਂ ਅਸੀਂ ਦੇਖਾਂਗੇ ਦਰਬਾਰ ਸਾਹਿਬ ਵਾਲੀ ਜਿਹੜੀ ਬੱਸ ਆਉਂਦੀ ਆ ਜੀ, ਫਰੀ ਵਾਲੀ, ਸੇਵਾ ਵਾਲੀ, ਕਹਿਣ ਦਾ ਭਾਵ।
ਡੈਡੀ ਨੇ ਬੈਗ ਫੜਿਆ ਹੋਇਆ। ਇਹਨੇ ਖੋੜੀ ਨੇ ਖੋਣਾ।
ਕਾਹਤੇ ਖੋਣਾ ਆਇਆ ਪੁੱਤ ਓਏ, ਇਹਨੇ ਮੇਰੀ ਜੇਬ 'ਚ ਹੱਥ ਪਾਇਆ ਪਿਆ।
ਉਂਗਲੀ ਫੜ ਲਓ ਭਾਈ।
ਤੇ ਉੱਥੇ ਹੀ ਦੇਖਾਂਗੇ ਆ ਸਾਹਮਣੇ ਜਿਹੜਾ ਪਿੱਪਲ ਦਾ ਦਰਖਤ ਖੜਾ ਜੀ, ਇੱਥੇ ਹੀ ਲੱਗਦੀ ਆ ਬੱਸ ਆ ਕੇ ਦਰਬਾਰ ਸਾਹਿਬ ਵਾਲੀ। ਪੂਰੀ ਚਹਿਲ ਪਹਿਲ ਆ, ਰੌਣਕ ਮੇਲਾ ਲੱਗਿਆ ਪਿਆ ਇੱਥੇ ਤਾਂ। ਪਰ 12 ਮਹੀਨੇ 30 ਦਿਨ ਰਹਿੰਦਾ ਜੀ। ਕਿੰਨੀ ਟ੍ਰੇਨਾਂ ਆ ਕੇ ਰੁਕਦੀਆਂ ਉਰੇ, ਕਿੰਨੀਆਂ ਹੀ ਚੱਲਦੀਆਂ। ਕਿਆ ਕਹਿੰਦੀ
17-18 ਸਾਲ ਬਾਅਦ।
ਉਰੇ ਆਈਆਂ?
ਹਾਂਜੀ, ਸਿਰਫ ਇੱਕ ਵਾਰ ਆਈ ਹੋਈ ਹੈ ਛੋਟੀ ਜਿਹੀ।
ਬੱਲੇ ਓ ਬੱਲੇ ਮੇਰੇ ਮਹਾਰਾਜ। ਉਹ ਦੇਖਦੇ ਅਸੀਂ, ਉਹ ਬਾਬਿਆਂ ਦੀ ਬੱਸ ਆ ਗਈ ਸਾਨੂੰ ਲੈਣ ਯਾਰ। ਹਾਂ, ਸਤਨਾਮ ਵਾਹਿਗੁਰੂ। ਉਹ ਬੱਲੇ, ਛੇਤੀ ਛੇਤੀ ਛੇਤੀ, ਉਹ ਛੇਤੀ ਛੇਤੀ, ਉਹ ਛੇਤੀ। ਉਹ ਯਾਰ ਆਪਾਂ ਗਲਤ ਆ ਗਏ, ਮੈਂ ਕਹਿੰਦਾ ਇੱਧਰ ਨਹੀਂ ਹੈਗੀ, ਉਹ ਉੱਥੇ ਜੇ ਬੱਸ ਉੱਧਰ ਉਹ। ਅੱਛਾ, ਤੇ ਉੱਤਰਦੀ ਸਾਰ ਉਹ ਉੱਥੇ ਨੂੰ ਉੱਤਰਦੀ ਸਾਰ। ਹੁਣ ਮੈਂ ਵੀ ਕਨਫਿਊਜ਼ ਹੋ ਗਿਆ।
ਯਾਰ ਉੱਧਰ ਆਓ ਦਰਖਤ ਕੋਲ।
ਹਾਂ, ਆਕਣੀਆਂ ਪਿਲਕਣ ਉਹਦਾ ਬੂਟਾ ਖੜਾ, ਉਹ ਖੜੀ ਆ ਸਾਹਮਣੇ, ਉਹਦੇ
ਹਾਂ, ਇਹ ਕਹਿੰਦੀ ਤੇਰੀ ਉਂਗਲੀ ਨਹੀਂ ਫੜਦਾ।
ਉਹ ਖੜੀ ਆ ਸਾਹਮਣੇ।
ਕਰ ਲਓ ਤੁਸੀਂ ਬੈਗ ਵੀ।
ਸਤਨਾਮ ਵਾਹਿਗੁਰੂ।
ਇਹ ਮੇਰੀ ਉਂਗਲੀ ਫੜਨੇ ਦੰਦੀ ਵੱਢਦੇ ਆ ਤੇ
ਕਾਹਤੇ ਉਂਗਲੀ ਤੇ ਫੜਦੀ ਮੇਰੀ ਤੇਰੀ ਤੈਨੂੰ ਚੱਲ ਕੁੱਤੇ ਨਹੀਂ।
ਜੀਬਾਂ ਕੱਢਦੇ। ਹੁਣ ਤੂੰ ਮੇਰੇ ਤੋਂ ਕੋਈ ਚੀਜ਼ ਲੈ।
ਚਲੋ ਮਿਲਦੇ ਜੀ ਫੇਰ ਤੁਹਾਨੂੰ। ਹੁਣ ਬੱਸ ਖਾਲੀ ਹੋ ਖੜੀ ਆ। ਹਾਂ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਤੇ ਆ ਖੜੀ ਜੀ ਉਰੇ ਜਿਹੜੀ ਬੱਸ ਸਾਨੂੰ ਲੈ ਕੇ ਜਾਊਗੀ ਬਾਬਿਆਂ ਦੇ। ਲੈ ਫੜੀ ਇਹਨੂੰ ਯਾਰ। ਤੇ ਆ ਸਾਹਮਣੇ ਜੀ ਐਨ ਅੰਮ੍ਰਿਤਸਰ ਦਾ ਮੇਨ ਉਹ ਜਿੱਥੇ ਉੱਪਰਲੀ ਸਾਈਡ ਲਿਖਿਆ ਹੋਇਆ ਵਾ, ਤੇ ਉਹਦੇ ਐਨ ਬਿਲਕੁਲ ਫਰੰਟ ਦੇ ਵਿੱਚ ਇਹ ਬੱਸ ਖੜੀ ਹੈ। ਤੇ ਸੰਗਤਾਂ ਮੈਂ ਕਹਿੰਦਾ ਤਕਰੀਬਨ ਪੂਰੀਆਂ ਹੋ ਗਈਆਂ। ਥੋੜ੍ਹੇ ਜਿਹੇ ਟਾਈਮ 'ਚ ਵੱਜ ਜੂਗੀ ਸਲਫ। ਸਤਨਾਮ ਵਾਹਿਗੁਰੂ।
ਫਾਈਨਲੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਪਹੁੰਚ ਗਏ ਜੀ ਦਰਬਾਰ ਸਾਹਿਬ। ਉਹ ਸਾਹਮਣੇ ਜੀ ਉਹ ਸਤੰਭ ਦਾ ਸਾਰਿਆਂ ਨੂੰ ਪਤਾ ਹੀ ਹੈ ਜੀ, ਉਹਦੇ ਨਾਲ ਆ ਬੱਸਾਂ ਖੜੀਆਂ ਜੀ ਆਪਣੀਆਂ ਫਰੀ ਵਾਲੀਆਂ। ਤੇ ਉਹ ਤੋਂ ਸਮਝ ਲਓ ਵੀ ਇਹ 20 ਜਾਂ 30 ਮੀਟਰ ਮੈਂ ਇੱਧਰਲੀ ਸਾਈਡ ਆ ਗਿਆ ਜੀ, ਤੇ ਨਾਲ ਦੀ ਨਾਲ ਆ ਗਈ ਜੀ ਸਾਰਾਗੜ੍ਹੀ ਸਰਾਂ। ਉਰੇ ਕਮਰਾ ਮਿਲ ਜਾਂਦਾ ਤਕਰੀਬਨ ਤਕਰੀਬਨ, ਕਿਤੇ ਹੀ ਆ ਵੀ ਨਾ ਮਿਲੇ, ਫੁੱਲੀ ਏਸੀ ਹੈ। ਉਸ ਤੋਂ ਬਾਅਦ ਜੀ ਇਹਨਾਂ ਦਾ ਜ਼ਿਆਦਾਤਰ ਆਨਲਾਈਨ ਬੁਕਿੰਗ ਹੁੰਦੀ ਹੈ ਜੀ, ਜਿਹੜੀ ਵੀ ਹੁੰਦੀ ਹੈ ਤਕਰੀਬਨ ਤਕਰੀਬਨ ਆਨਲਾਈਨ ਬੁੱਕ ਕਰਕੇ ਆਪਣਾ ਉਰੇ ਆ ਸਕਦੇ ਆ। ਓਹੀ ਵਾਹਿਗੁਰੂ, ਚੱਲ ਰਿਹਾ ਜੀ ਇੱਧਰ।
ਹਾਂ, ਕਿਹਦੀ ਫੋਨ ਕਰਕੇ ਦੇਖੀ।
ਮਨਪ੍ਰੀਤ ਨੂੰ ਫੋਨ ਕਾਹਦੇ ਵਾਸਤੇ?
ਹਾਂ, ਆਨਲਾਈਨ ਬੁਕਿੰਗ ਹੋ ਜਾਂਦੀ ਇੱਕ ਕਮਰੇ ਦੀ ਜੇ ਕਰਾਉਣੀ।
ਤੇ ਉਹ ਫ੍ਰੀ ਥੋੜ੍ਹਾ ਹੋਣੀ ਹੈ, ਪੈਸੇ ਦੇਣੇ ਪੈਣੇ ਉਹਦੇ ਤਾਂ।
ਉਹ ਤਾਂ ਕੋਈ ਚੱਕਰ ਨਹੀਂ, ਇਹਨਾਂ ਨੇ ਇਹ ਵੀ ਘਰਾੜੇ ਮਾਰਦਾ, ਉਹ ਵੀ ਰਾਤ ਨੂੰ ਬੋਲਦੀ ਸੁੱਤੀ ਪਈ।
ਉਹ ਕੋਈ ਨਹੀਂ, ਦੇਖ ਲਾਂਗੇ ਕਿਆ ਬਣਦਾ। ਮਹਾਰਾਜ ਸੱਚਾ ਪਾਤਸ਼ਾਹ, ਧੰਨ ਸ੍ਰੀ ਗੁਰੂ।
ਉਹ ਕਰ।
ਉਹਨਾਂ ਦਾ ਜਿਹੜਾ ਆਨਲਾਈਨ ਵਾਲਾ ਜੀ ਸਿਸਟਮ ਆ, ਇਹ ਆਹ ਸੈਟ ਹੈ ਜੀ।
801 8809। हाँ, क्या हुआ है?
ਤੇ ਜਿਹੜੇ ਸਾਰਾਗੜ੍ਹ ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ ਸਿੰਘ, ਇਹ ਉਹਨਾਂ ਦੀ ਸਾਰਿਆਂ ਦੀਆਂ ਫੋਟੋਆਂ, ਜਨਮ ਤੇ ਕਿਹੜੀ ਕਿਹੜੀ ਉਮਰ ਦੇ ਵਿੱਚ ਉਹਨਾਂ ਨੇ ਸ਼ਹੀਦੀਆਂ ਪਾਈਆਂ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸਾਰਿਆਂ ਦੀਆਂ। ਇਹ ਉਹ ਟਾਈਮ ਦਾ ਜੀ ਮਾਡਲ ਤਿਆਰ ਕੀਤਾ ਹੋਇਆ ਜਿਸ ਟਾਈਮ ਆਪਣੇ ਉਰੇ ਸਿੰਘਾਂ ਨੇ ਜੰਗ ਲੜੀ ਸੀ। ਇੱਦਾਂ ਹੀ ਜਿਹੜੇ ਆਹ ਉੱਪਰਲੀ ਸਾਈਡ ਸਿੰਘਾਂ ਦੀ ਬਣਾਈ ਵੀ ਜੀ ਮੂਰਤਾਂ, ਤੇ ਆਹ ਜਿਹੜੇ ਆਏ ਸੀ ਉਸ ਟਾਈਮ ਹੱਥ ਲੜੀ ਸਾਈਡ, ਇਹ ਸਾਰਾ ਸਿਸਟਮ ਉਹਨਾਂ ਦਾ। ਮੈਂ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਤੱਕ ਜਿੰਨੀ ਵਾਰ ਵੀ ਉਰੇ ਆਇਆ ਜੀ, ਕਦੇ ਮਤਲਬ ਇੱਦਾਂ ਮੁੜਿਆ ਹੀ ਨਹੀਂ ਹੈਗਾ।
ਹਾਂ, ਇੱਕ ਕਮਰਾ ਤਾਂ ਮਿਲ ਗਿਆ।
ਹੈਲੋ, ਇੰਨੀ ਛੇਤੀ ਤੁਹਾਨੂੰ ਆਏ ਥੋੜ੍ਹਾ ਕਹਿੰਦੇ ਵੀ ਹੁਣ।
ਉਹ ਕਹਿੰਦਾ ਮਿੰਟ ਚ ਕਰਾਉਣੇ ਵਾਲੇ ਆ ਆਨਲਾਈਨ।
ਕੌਣ?
ਕਮਲ ਹੋਣੀ।
ਉਹ ਥੋੜ੍ਹਾ ਹੁਣ ਉਹਨਾਂ ਨੇ ਵੀ ਬਹੁਤ ਟਾਈਮ ਮੰਗਣਾ ਵੀ ਤੁਸੀਂ ਅੱਜੇ ਥੋੜ੍ਹਾ ਆਨਲਾਈਨ ਕਰਕੇ ਹੁਣੇ ਬੁੱਕ ਕਰਕੇ ਹੁਣੇ ਕਮਰਾ ਲੈ ਲੂੰਗੇ।
ਉੱਪਰ ਕਰਦੀ।
ਉਹਨਾਂ ਨੂੰ ਫੋਨ ਇੱਕ ਕਮਰਾ।
ਤੈਨੂੰ ਮੈਂ ਦੱਸਦੀ ਹਾਂ ਪ੍ਰੋਬਲਮ।
ਇਹ ਕਰੋੜ ਘਰਾੜੇ ਬਹੁਤ ਮਾਰਦਾ ਜੀ ਇਹ।
ਇੱਕ ਤਾਂ ਘਰਾੜੇ ਉਹ ਮਾਰਦਾ, ਇੱਕ ਆਹ ਰਾਤ ਨੂੰ ਸੁੱਤੀ ਪਈ ਬੋਲਦੀ ਆ।
ਤੇ ਮਾਰ ਘਰਾੜੇ, ਮੈਂ ਵੀ ਮਾਰਦਾ ਘਰਾੜੇ ਤਾਂ।
ਫਿਰ ਮੈਂ ਤਾਂ ਰਾਤ ਤੁਸੀਂ ਵੀ ਮਾਰੋ ਤਾਂ ਡੈਡੀ ਮਾਰੇ।
ਇੱਕ ਨਹੀਂ, ਫਿਰ ਘਰਾੜੇ ਤਾਂ ਫਿਰ ਘਰਾੜੇ ਹੀ ਆ।
ਮੈਂ ਸਾਰੀ ਰਾਤ ਨਹੀਂ ਸੁੱਤੀ।
ਮੈਂ ਵੀ ਤਾਂ ਨਾਲੇ ਤਾਂ ਤੁਹਾਡੇ।
ਇੱਕ ਕਮਰਾ ਤਾਂ ਸਾਨੂੰ ਮਿਲ ਗਿਆ, ਇੱਕ ਜੇ ਤੁਸੀਂ ਆਨਲਾਈਨ ਬੁਕਿੰਗ ਕਰਾਉਂਦੇ ਆ, ਮੈਂ ਤੁਹਾਨੂੰ ਉਹ ਪੁੱਛਦੀ, ਕਰਾ ਦੂੰਗੇ?
ਨਹੀਂ ਹੋਣੀ ਹੈਗੀ। 315 ਰੂਮ ਮਿਲ ਗਿਆ ਜੀ, ਕਹਿਣ ਦਾ ਭਾਵ ਤੀਜੇ ਫਲੋਰ 'ਚ।
ਇਹਨਾਂ ਨੂੰ ਪੰਜਵੇਂ ਫਲੋਰ ਤੇ।
ਇੱਕ ਲਿਫਟ ਹੁਣ ਉਹ ਗਈ ਹੈ ਕਿ ਉੱਪਰ ਤੇ ਵਾਪਸ ਆ ਰਹੀਆਂ ਦੋਏ ਉਹ ਉੱਪਰ ਤੇ।
ਨਹੀਂ।
ਪਹਿਲਾਂ ਵਿੱਚ ਤੇ ਉਤਰੂਗੇ, ਉਹ ਵਿੱਚ ਸੰਗਤ ਹੋਣੀ ਹੈ।
ਨਾ।
ਆਹ ਇੱਥੇ ਆਨਲਾਈਨ ਸਰਵਿਸ ਵੀ ਹੈਗੀ ਹੈ ਜੀ ਆਹ ਇਹਦੀ ਰੈਸਟੋਰੈਂਟ ਦੀ। ਆਪਣੇ ਕਮਰੇ 'ਚੋਂ ਇਹਨਾਂ ਨੂੰ ਫੋਨ ਮਾਰੋ ਤੇ ਜਿਹੜਾ ਵੀ ਸਮਾਨ ਤੁਹਾਨੂੰ ਉੱਪਰ ਉੱਥੇ ਹੀ ਪਹੁੰਚ ਜੂ ਵਾਹਿਗੁਰੂ ਦੀ ਦਇਆ ਨਾਲ। ਚਲੋ ਵੀ ਰੀਤ ਕੌਰ,
ਤੀਜਾ ਫਲੋਰ।
ਹੋ ਜਾ ਗਾਹਾਂ ਨੂੰ, ਹੋ ਜਾ ਗਾਹਾਂ ਨੂੰ, ਹੋ ਜਾ ਗਾਹਾਂ ਨੂੰ, ਹੋ ਜਾ ਅੱਗੇ ਨੂੰ, ਹੋ ਜਾ ਅੱਗੇ ਨੂੰ।
ਆ ਬੈਗ ਸਾਨੂੰ ਫੜਾ ਦਿਓ ਕਾਲਾ। ਖਾਣੇ ਪੀਣੇ ਦਾ ਬਾਅਦ ਚ ਸਮਾਨ।
ਕਰਿਓ, ਲਾ ਦਿਓ ਉਹਨੂੰ, ਉਹ ਤਾਂ ਕਰਦੇ। ਚੱਲ ਹੋ ਗਈ ਬੰਦ।
ਲੱਗੀ ਲੱਗੀ ਲੱਗੀ, ਰਹਿਣ ਦੇ, ਨਾ ਛੇੜੀ।
ਇੱਧਰੋਂ ਉਤਰੂਗਾ? ਹਾਂਜੀ, ਉਤਰਨਾ ਇੱਧਰ ਨੂੰ ਆ। ਇੱਧਰ ਤੇ ਹੁਣ ਬੰਦ ਆ, ਇੱਧਰ ਨੂੰ ਖੋਲਣਾ।
ਹੁਣ ਆ ਤੁਸੀਂ ਬੈਗ ਚੱਕਣਾ ਕਾਲਾ।
ਕਿਹੜਾ ਬੈਗ ਚੱਕਣਾ ਕਾਲਾ?
ਕਾਲਾ।
ਤੀਜਾ ਆ ਗਿਆ।
ਹਾਂ, ਅਸੀਂ ਸਮਾਨ ਰੱਖਦੇ ਹਾਂ, ਤੁਸੀਂ ਸਾਡੇ ਕੋਲ ਨੂੰ ਹੀ ਆ ਜਿਓ।
ਭਤੀਜਾ 315 ਨੰਬਰ ਆਪਣਾ। ਚਲੋ।
ਆ ਜਾ ਪਰੀ, ਤਾਂ ਬੈਗ ਚੱਕ ਲਿਓ ਆ।
ਇਹ ਕਹਿੰਦੀ ਮੈਂ ਖੋਲੂਗੀ।
ਆਪਣਾ ਬੈਗ ਤੇ ਚੱਕ ਲਿਆ ਬਾਬੂ।
316 ਨੰਬਰ ਹੈ, ਆਹੀ ਹੈ ਲੈਫਟ ਦੇ ਨਾਲ ਵਾਲੇ ਕਮਰਾ।
ਲੈ।
ਨਹੀਂ ਤਾਂ ਇੱਧਰ ਆ ਪੁੱਤ।
ਇਹਦਾ ਬਸ।
ਆਹਾਂ, ਇਹਨੂੰ ਲਾਓ ਜੀ। ਕਿੱਥੇ ਲਾਉਂਗੀ ਭਲਾ? ਇਹ ਦੇਖਾਂ ਤੈਨੂੰ ਲਾਉਂਦੀ ਨੂੰ। ਇਹ ਇੱਥੇ ਲੱਗਣਾ।
ਇੱਥੇ ਹੋਈ।
ਅੱਛਾ ਬੱਚੇ, ਚਲੋ ਬਈ ਹੁਣ ਪੁੱਤ ਕਾਰਡ ਇੱਥੇ ਪਾਉਣਾ ਪੈਣਾ।
ਫੜਾਓ ਕਾਰਡ ਨੂੰ, ਫੜੋ ਤੇ।
ਇਹਦੇ ਚ ਪਾਓ ਕਾਰਡ। ਇਹ ਇੱਕ ਮਿੰਟ।
ਕੁੰਡਾ ਲਾ ਦਿਓ।
ਚਲੋ ਬਈ, ਚਲੋ ਬਈ।
ਮੈਂ ਪਹਿਲਾਂ ਫੋਨ ਚਾਰਜ ਲਾਈਏ।
ਫੋਨ ਚਾਰਜ ਲਾਓ, ਜੋ ਮਰਜ਼ੀ ਲਾਓ, ਵਾਹਿਗੁਰੂ ਦੇ ਗੁਣ ਗਾਓ। ਹਾਏ, ਕਿੱਥੇ ਆ ਗਏ? ਹਾਂ, ਠੰਡ ਥੋੜੀ ਆ ਪਹਿਲਾਂ। ਹਾਂ।
ਮਰਨਾ ਅਗਲੀ ਨੇ।
ਹੂੰ ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਵੈਸੇ ਅੱਜ ਵਾਲੇ ਸਫ਼ਰ ਨੇ ਥਕਾ ਤੇ, ਬਹਿ ਬਹਿ ਕੇ,
ਅੱਜ ਨਾ ਜ਼ਿਆਦਾ ਸਫ਼ਰ ਹੋ ਗਿਆ ਆਪਣਾ ਬੈਠ ਕੇ।
ਬਹਿ ਬਹਿ ਕੇ ਹੀ ਥੱਕ ਗਿਆ ਅੱਜ ਤਾਂ।
ਇਹਨਾਂ ਨੇ ਜੀ 2000 ਰੁਪਏ ਜਮ੍ਹਾਂ ਕਰਵਾਇਆ ਸੀ ਤੇ ਜੇ ਅਸੀਂ ਕੱਲ੍ਹ ਨੂੰ ਮੰਨ ਕੇ ਚਲੋ ਵੀ 12 ਵਜੇ ਤੱਕ ਕਮਰਾ ਇਹਨਾਂ ਨੂੰ ਫ੍ਰੀ ਕਰਕੇ ਦਿੰਦੇ ਆ ਜੀ, ਤਾਂ 1000 ਰੁਪਏ ਇਹਨਾਂ ਨੇ ਵਾਪਸ ਕਰ ਦੇਣਾ।
ਫੋਨ ਚਾਰਜ ਨੂੰ ਪਿਆ, ਹੁਣ ਲਾਓ।
ਜੇ 12 ਵਜੇ ਤੋਂ ਬਾਅਦ ਟਾਈਮ ਉੱਪਰ ਟੱਪਦਾ ਸਮਝ ਲਓ, ਤਾਂ ਇਹਨਾਂ ਨੇ 1000 ਰੁਪਏ ਉਹ ਵੀ ਰੱਖ ਲੈਣਾ। ਫਿਰ ਅਗਲੇ 12 ਘੰਟਿਆਂ ਵਾਸਤੇ ਦੁਬਾਰਾ ਬੁਕਿੰਗ ਹੋ ਜਾਣੀ ਅਗਲੀ। ਪੱਖਾ ਚਲਾਉਣਾ ਪੈਣਾ ਯਾਰ।
ਚਲਾ ਲਓ, ਘਬਰਾਹਟ ਹੁੰਦੀ।
ਉਹ ਆ ਉਧਰ ਰੀਤ, ਦੱਬੀ ਪੁੱਤ ਉਧਰ ਤੇ।
ਕਿਹੜਾ ਡੱਬਾ?
ਆ ਨਾਲ ਵਾਲੀ ਸੁੱਚ ਦੱਬ ਦੇ। ਹਾਂ, ਇਹ ਉਹਨੂੰ ਘੁਮਾਉਣਾ ਵੀ ਪੈਣਾ ਹੁਣ ਕਿ ਨਾ ਪਰੇ ਵਾਲਾ ਹੀ ਹੈ ਇਹ, ਉਹਦੇ ਨਾਲ ਆ ਇੱਕ ਹੋਰ। ਹਾਂ, ਚੱਲ ਪਿਆ।
ਉਹ ਚੱਲ ਪਿਆ।
ਬਸ ਆ ਜਾ, ਬਹਿ ਜਾ ਘੜੀ।
ਨਾ ਤੂੰ ਲੱਗ ਜਾ ਪਹਿਲੀ ਚਾਦਰਾਂ ਇਕੱਠੀਆਂ ਕਰਨ। ਹੈਂ,
ਆਜਾ।
ਪੈ ਜਾ ਪੁੱਤ।
ਬੂਟ ਖੋਲ ਕੇ।
ਖੋਲ ਤੈਨੂੰ ਬੂਟ ਦਾ ਇਹਨਾਂ ਦਾ, ਇੰਨੀ ਕੁ ਤਾਂ ਅਕਲ ਮੰਨਦਾ ਕੁੜੀ ਸਾਡੀ।
ਇਹ ਤੇਰਾ ਕੰਮ ਕਰਨਾ।
ਨਹੀਂ ਜਾਣਾ ਆਪਾਂ ਨੇ ਫਿਰ।